ਮੇਰਾ ਨਾਮ ਕਰਮਜੀਤ ਸਿੰਘ ਪਿੰਡ ਸੂਰਾਪੁਰ ਕੀ ਗੱਲ ਬਾਤ ਹੋਈ ਜੇ ਕੱਲ ਬਾਦ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ ਗੁਜੇ ਪੀਰੇ ਨਾਲ ਰੱਖ ਲੈਣੇ ਗਿਆ ਤੇ ਉੱਥੋਂ ਹੁੰਦੇ ਹੀ ਅੱਗੇ ਵੀ ਨਾਉ 9.5 10 ਹੀ ਵੱਜ ਜਾਂਦੇ ਇਹ ਗਰਮੀਆਂ ਦੇ ਸਾਲ ਜਿਦਾ ਹੀ ਤੇ ਰਾਤ ਨੂੰ ਕੋਈ 9.5 ਦੇ ਵਿੱਚ ਵਿੱਚ ਇੱਕ ਪੇਸ ਹੋਇਆ ਵਾ ਇਦਾਂ ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕੇ ਆਣੇ ਕੋ ਗੋਲੀ ਚਲਾਈ ਆ ਲੱਗੇ ਸੀਸੀਟੀਵੀ ਵੇਖਿਆ ਵਾ ਇਤੋਂ 1.5 ਕਿਲੋਮੀਟਰ ਅੱਗੇ ਵਾਰਦਾ ਤੋਂ ਨੂੰ ਟੱਕੇ ਨਜ਼ਰ ਆਉਂਦੇ ਤੇ ਬਾਕੀ ਕਵੈਰੀ ਚ ਲੰਡੀ ਵੇਖੋ ਕੀ ਬੰਦਾ ਉਹਨਾਂ ਦਾ ਕੋਈ ਰੰਜੀਸ਼ ਹੈਗੀ ਸੀ ਪਹਿਲਾਂ ਕੋਈ ਰੰਜੀਸ਼ ਕੇ ਨਾ ਰੰਜੀਸ਼ ਕੋਈ ਨਹੀਂ ਆਰਟਸ 10 ਮਹੀਨੇ ਪਹਿਲਾਂ 10 ਕੋ ਇਹ ਕਰਨੇਗੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਤਰਖਾਸ਼ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ ਸਾਡੇ ਨਾਲ ਤੇ ਕੋਈ ਨਹੀਂ ਫਿਰਾਰ ਹੋ ਕੇ ਗਏ ਤੇ ਉਹਦੇ ਵਿੱਚ ਕੁਝ ਮੱਚਦੇ ਚੁੱਪ ਚਾਪ ਹੀ ਸਭ ਕੁਝ ਬੜਾਵਰਿਆ ਚੱਲ ਰਿਹਾ ਨਾ ਕਰੀ ਇਹਨੇ ਕੋਈ ਦੱਸਿਆ ਹੀ ਸਾਨੂੰ ਵੀ ਇਹੋ ਜੀ ਉਹਨਾਂ ਰੱਬ ਜਣੇ ਦੇ ਵੇਲੇ ਚ ਕੀ ਹੋ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਦਾ ਪਰਾ ਲੱਗੇਗਾ ਬਾਕੀ ਪ੍ਰਸ਼ਾਸਨ ਵੀ ਇਹ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ ਗੋਲੀਆਂ ਪਹਿਲਾਂ ਤੇ ਨੌ ਆਖਣੇ ਤੇ ਹੁਣ ਐਸਾ ਚੋ ਸਾਬ ਆਏ ਹੀ ਜੋ ਕਹਿੰਦੇ ਪੰਜ ਆ ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ ਉਹਨਾਂ ਦੇ ਨਾਲ ਨੌ ਬਣ ਗਏ ਚੱਲੀਆਂ ਪੰਜ ਆ ਕੋਕਨ ਪਰਮਣੀ ਪੂਰਾ ਖੋਲ ਪੰਜ ਬਰਮ ਦੇ ਅੱਜ ਜਿਸ ਨਾਮ ਕਰਦੇ ਜੀ ਮੰਗੇ ਹੋਈ ਆ ਵੀ ਜੇ ਤੇ ਨਾਂ ਨੱਥ ਪਈ ਫਿਰ ਤੇ ਹਰ ਘਰ ਕੀ ਧਮਕੀ ਆਇਆ ਕਰੂਗੀ ਰੋਜ਼ ਹੀ ਤੇ ਲੋਕਾਂ ਨੂੰ ਦੇਣੇ ਵੀ ਪੈਣਗੇ ਕਿਉਂਕਿ ਇਹਦਾ ਨਾਮ ਵਰਤ ਕੇ ਉਹਨਾਂ ਨੇ ਰਬਾਨਾ ਇਹਨਾਂ ਦਾ ਗਿਆ ਕਿ ਵਧੂਗਾ ਘੜੂ ਗਾੜੀ ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਉਹਨੇ ਨਹੀਂ ਦਿੱਤੇ ਆਨੂੰ ਦੇਖੀ ਸ਼ੱਕ ਹੈ ਕੋਈ ਪੈਸਿਆਂ ਦੀ ਮੰਗ ਕਰਕੇ ਆ ਉਦਾਂ ਦੇ ਕਿਸੇ ਤਰ੍ਹਾਂ ਦਾ ਅਡਾ ਕੋਈ ਪਰਿਵਾਰਕ ਝਗੜਾ ਨਹੀਂ ਆ ਕੋਈ ਚਾਚੇ ਤਾਏ ਉਹਨਾਂ ਨੇ ਕਿਸੇ ਤਰ੍ਹਾਂ ਦਾ ਬੜਾ ਵਿਲੀਆ ਵਸਣ ਰਸਣ ਦੇ ਆਪਾਂ ਹਨ ਵੀ ਹੋਈ ਲੱਗਦਾ ਐਡਾ ਗੁੱਸਾ ਤੇ ਕੋਈ ਉਹ ਹੀ ਕਰ ਸਕਦਾ ਜੀ ਲੱਗਦਾ ਜਾਂਚ ਹੋਣੀ ਚਾਹੀਦੀ ਆ ਰੰਗ ਜਰੂਰ ਹੋਣੀ ਚਾਹੀਦੀ ਜੀ ਬਾਕੀ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਬੰਦੇ ਤੁਹਾਡੇ ਸਾਹਮਣੇ ਹੋਣਗੇ ਬਹੁਤ ਵਰੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾ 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 ਜੇ ਨਹੀਂ ਆਦੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਮੈਡੀਕਲ ਸਟੋਰ ਮਾਰਕੀਟਾ ਗੋਲੀ ਮਾਰਕੀਟਾ ਜੇ ਤੁਹਾਨੂੰ ਜਿੰਸਨ ਗਿਆ ਤੁਹਾਨੂੰ ਆਰਐਮਪੀ ਡਾਕਟਰ ਜੀ ਇਥੇ ਸ਼ੌਪ ਕਰਦਾ ਵਾ ਕੋਈ ਵੀ ਰੱਖੇ ਦੇ ਉੱਤੇ ਫਰਾਤੀਸ ਸਵਾ 9 ਵਜੇ ਜਦੋਂ ਇਥੋਂ ਇਹ ਬੰਦ ਕਰਕੇ ਘਰ ਗਿਆ ਵਾ ਇਹਦੇ ਘਰ ਤੋਂ 500 ਕਿਲੋਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਛਾਤੇ ਵਿਅਕਤੀ ਜਿਹੜੇ ਆ ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਟੱਕੇ ਹੋਏ ਸੀਗੇ ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਅਸੀਂ ਤੁਰੰਤ ਮੌਕੇ ਤੇ ਆ ਕੇ ਸੀਗੇ ਇਹਦੀ ਬੈਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ ਚ ਅਸੀਂ ਲੈ ਕੇ ਤੇ ਉੱਥੇ ਗਏ ਸੀਗੇ ਸੀ ਜੌਨ ਹਸਪੀਟਲ ਉਹਨਾਂ ਨੇ ਕਿਹਾ ਵੀ ਆਈਵੀ ਬਾਈ ਲੈ ਜਾ ਫਿਰ ਅਸੀਂ ਉੱਥੇ ਨੂੰ ਆਈਵੀ ਬਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਨੂੰ ਬਰਾਉਡਟ ਦੇ ਦਿੱਤਾ ਤੇ ਰਾਤ ਦੀਆਂ ਜੜੀਆਂ ਵਾਂ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਜੜੀ ਇਹਦੀ ਆ ਹਿਮਾ ਲਾ ਕੇ ਤਫ਼तीश ਕਰ ਰਹਾ ਕੋਲ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਮੌਕੇ ਤੋਂ ਖੋਲ ਵੀ ਬਰਾਮਦ ਹੋਇਆ ਬਿਲਕੁਲ ਜੀ ਖੋਲ ਪੰਜ ਖੋਲ ਬਰਾਮਦ ਹੋਏ ਮੌਕੇ ਪਤਾ ਲੱਗਾ ਜਿਹੜੇ ਜਿਹੜੇ ਵਪਾਰ ਕੀਤੇ ਜਾ ਰਿਹਾ ਦੂ ਦੇ ਧਨੀ ਵਪਾਰ ਲੱਗਦਾ ਹੈ ਜਿਹੜੇ ਖੋਲਿਆ ਉਹਨਾਂ ਤੋਂ ਵੀ ਦੋ ਵਪਨੇ ਆ ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜੂ ਸ਼ੁਰੂਆਤੀ ਜਾਂਚ ਵੀ ਸਾਹਮਣੇ ਆਇਆ ਕਿਉਂਕਿ ਬੋਰ ਐਂਗਲ ਸਾਹਮਣੇ ਆ ਰਹੇ ਨੇ ਕਿ ਸ਼ੁਰੂਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਦਾ ਪੁਰਾਣੀ ਰੰਜੀਤ ਸਾਰੇ ਐਂਗਲ ਤੋਂ ਜਾਂਚ ਹੋ ਰਹੀ ਆ ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਦੋਸਤਿਆ ਦੱਸਣ ਵਾਲੇ ਤੇ ਮੈਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਕਿਸੇ ਦੱਸਿਆ ਕੌਣ ਬੋਲਦਾ ਹੈ ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਸੀਂ ਜਿਹੜੇ ਇਨਸਾਨ ਨਹੀਂ ਹੈਗੇ ਇਹਨਾਂ ਨੇ ਸ਼ਕਤੀ ਨਾਲ ਅੱਗੋਂ ਗੱਲ ਕੀਤੀ ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ ਰੈਗੂਲਰ ਇਹਦਾ ਪਿੱਛਾ ਵੀ ਕਰਦੇ ਤੇ ਇਹ ਹਰ ਅੰਕਲ ਤੋਂ ਜਾਂਚ ਹੋ ਰਹੀ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਹੀ ਜਲਦੀ ਤੋਂ ਜਲਦੀ ਪ੍ਰੈਸ ਕਰਦੇ ਹਾਂ ਬਿਲਕੁਲ ਜੀ پوری ਟੀਮ ਲੱਗੀ ਹੋਈ ਆ ਪੋਸਟਮਾਰਟ ਮਕਾਉਂਟ ਤੇ ਵੀ ਟੀਮ ਲੱਗੀ ਹੋਈ ਆ ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਪ੍ਰੈਸ ਕਰਨ ਤੇ ਲੱਗਿਆ ਰਾਤ ਦੀ ਸਾਰੀ ਰਾਤ ਹੀ ਸਾਡੀ ਟੀਮ ਚੱਲਦੇ ਰਹੀ ਸੀ ਇੱਕ ਮਿੰਟ ਵੀ ਨਹੀਂ ਸੌਂਦੇ ਤੇ ਹੁਣ ਵੀ ਸਵੇਰ ਦੇ ਅੱਛੇ ਕੰਮ ਨਹੀਂ